ਤੀਜੀ ਪੌੜੀ, ਗਾਵੇ ਕੋ ਤਾਣ ਹੋਵੇ ਕਿਸੈ ਤਾਣ। ਕੋਈ ਪਰਮਾਤਮਾ ਦੀ ਤਾਕਤ ਦਾ ਗੀਤ ਗਾਉਂਦਾ ਹੈ, ਕੋਈ ਉਸ ਦੀ ਤਾਕਤ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਗਾਵੇ ਕੋ ਦਾਤ ਜਾਣੈ ਨਿਸਾਨ। ਕੋਈ ਉਸ ਦੀ ਦਾਤਾਂ ਨੂੰ ਗਾਉਂਦਾ ਹੈ, ਕੋਈ ਉਸ ਦੀ ਪਛਾਣ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਗਾਵੇ ਕੋ ਗੁਣ ਵਡਿਆਈ ਆਚਾਰ। ਪਰਮਾਤਮਾ ਦੇ ਗੁਣ ਅਤੇ ਵਡਿਆਈ ਦਾ ਗੀਤ ਗਾਉਂਦਾ ਹੈ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਉਸ ਦੀ ਵਿੱਦਿਆ ਅਤੇ ਗੂੜ੍ਹੇ ਵਿਚਾਰਾਂ ਦੀ ਪ੍ਰਸ਼ੰਸਾ ਕਰਦਾ ਹੈ। ਗਾਵੇ ਕੋ ਸਾਜਿ ਕਰੇ ਤਨ ਖੇਹ। ਕੋਈ ਉਸ ਦੀ ਰਚਨਾ ਨੂੰ ਗਾਉਂਦਾ ਹੈ, ਜੋ ਕਿ ਆਖਿਰ ਮਿੱਟੀ ਵਿੱਚ ਮਿਲ ਜਾਂਦੀ ਹੈ। ਗਾਵੇ ਕੋ ਜੀਅ ਲੈ ਫਿਰ ਦੇ। ਕੋਈ ਉਸ ਦੀ ਤਾਕਤ ਨੂੰ ਗਾਉਂਦਾ ਹੈ, ਜੋ ਜੀਵਨ ਲੈਣ ਅਤੇ ਮੁੜ ਦੇਣ ਦੀ ਸਮਰੱਥਾ ਰੱਖਦੀ ਹੈ। ਗਾਵੇ ਕੋ ਜਾਪੈ ਦਿਸੈ ਦੂਰ। ਕੋਈ ਉਸ ਨੂੰ ਦੂਰ ਦਿਸਣ ਵਾਲਾ ਸਮਝਦਾ ਹੈ। ਗਾਵੇ ਕੋ ਵੇਖੈ ਹਾਦਰਾ ਹਦੂਰ। ਕੋਈ ਉਸ ਨੂੰ ਹਮੇਸ਼ਾ ਹਾਜ਼ਰ ਨਾਜ਼ਰ ਸਮਝਦਾ ਹੈ। ਕਥਨਾ ਕਥੀ ਨਾ ਆਵੈ ਤੋਟ। ਉਸ ਦੀ ਵਡਿਆਈ ਬਿਆਨ ਕਰਨ ਵਿੱਚ ਕੋਈ ਘਾਟ ਨਹੀਂ ਆਉਂਦੀ। ਕਥ ਕਥ ਕਥੀ ਕੋਟੀ ਕੋਟ ਕੋਟ। ਕੋਟੀਆਂ ਹੀ ਜੀਵ ਉਸ ਦੀ ਮਹਿਮਾ ਬਿਆਨ ਕਰਦੇ ਹਨ। ਦੇਦਾ ਦੇ ਲੈ ਦੇ ਥੱਕ ਪਾਹੇ। ਉਹ ਦਿੰਦਾ ਰਹਿੰਦਾ ਹੈ, ਪਰ ਲੈਣ ਵਾਲੇ ਥੱਕ ਜਾਂਦੇ ਹਨ। ਜੁਗਾ ਜੁਗੰਤਰ ਖਾਹੀ ਖਾਹੇ। ਸਭ ਜੀਵ ਜੁਗਾਂ ਜੁਗਾਂ ਤੱਕ ਉਸ ਦੀ ਦਾਤਾਂ ਨੂੰ ਖਾਂਦੇ ਰਹਿੰਦੇ ਹਨ। ਹੁਕਮੀ ਹੁਕਮ ਚਲਾਏ ਰਾਹ। ਉਹ ਆਪਣੇ ਹੁਕਮ ਅਨੁਸਾਰ ਜੀਵਨ ਦਾ ਰਾਹ ਚਲਾਉਂਦਾ ਹੈ। ਨਾਨਕ ਵਿਗਸੈ ਵੇਪਰਵਾਹ। ਗੁਰੂ ਨਾਨਕ ਜੀ ਕਹਿੰਦੇ ਹਨ ਕਿ ਉਹ ਬੇਚਿੰਤ ਹੋ ਕੇ ਖਿੜਦਾ ਹੈ। ਇਹ ਪੌੜੀ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਦੀ ਵਡਿਆਈ ਬਿਆਨ ਕਰਨ ਵਾਲੇ ਅਨੇਕ ਹਨ, ਪਰ ਉਸ ਦੀ ਮਹਿਮਾ ਅਤੁੱਲਣੀ ਹੈ। ਉਹ ਦਾਤਾਂ ਦਿੰਦਾ ਹੀ ਜਾਂਦਾ ਹੈ, ਪਰ ਜੀਵ ਉਸ ਨੂੰ ਲੈਣ ਵਿੱਚ ਥੱਕ ਜਾਂਦੇ ਹਨ।